ਪੰਚਾਇਤਾਂ ਸੋਧ ਬਿਲ ਵੀ ਆ ਰਹੇ ਪਹਿਲੇ ਹੀ ਅਸੀਂ ਕੈਬਨਿਟ ਦੇ ਵਿੱਚ ਇਹ ਹੋ ਕਰ ਚੁੱਕੇ ਆ ਫੈਸਲਾ ਕਿ ਇਲੈਕਸ਼ਨਾਂ ਜਲਦੀ ਕਰਾਉਣੇ ਪੰਚਾਇਤਾਂ ਨਹੀਂ ਤੇ ਨਾਲ ਪਿੰਡ ਜਿਹੜੇ ਨੇ ਉਹ ਧੜਿਆਂ ਤੋਂ ਬਚੇ ਰਹਿਣ ਪਿੰਡਾਂ 'ਚ ਕੋਈ ਧੜਿਆਂ ਦੀ ਧੜੇਬੰਦੀ ਕਰਕੇ ਕੋਈ 75126 ਦੇ ਕੇਸ ਉਹ ਨਾ ਹੋਣ ਤਾਂ ਅਸੀਂ ਕੀਤਾ ਕਿ ਪੰਚਾਇਤਾਂ ਚੋਣਾਂ ਜਿਹੜੀਆਂ ਨੇ ਕਿਸੇ ਵੀ ਪੋਲਿਟਿਕਲ ਪਾਰਟੀ ਦੇ ਸਿੰਬਲ ਤੇ ਨਾ ਲੱਗਦੀਆਂ ਉਹਨਾਂ ਨੂੰ ਲੋਕਲ ਆਪਣੇ ਸਿੰਬਲ ਮਿਲਣਗੇ ਉਹਦਾ ਕਾਰਨ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੋਈ ਬਾਹਰ ਕਰਨਾ ਚਾਹੁੰਦੇ ਹਾਂ ਪਰ ਇਹਦੇ ਨਾਲ ਇਹ ਹੈ ਕਿ ਸਰਪੰਚ ਜਿਹੜਾ ਉਹ ਪਿੰਡ ਦਾ ਹੋ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਊਗਾ ਜਾਂ ਪੰਜੇ ਵਾਲਿਆਂ ਦਾ ਆ ਝੜੂ ਵਾਲਿਆਂ ਦਾ ਆ ਹਾਥੀ ਵਾਲਿਆਂ ਦਾ ਨਾ ਬੱਸੇ ਵੀ ਲੋਕਲ ਜਿਹੜੀ ਆਪਦੀ ਚੇਤੀ ਚੋਣ ਹੈ ਉਹ ਕਰਿਆ ਤੋਂ ਉੱਪਰ ਹੋਣੀ ਚਾਹੀਦੀ ਹੈ ਮੈਂ ਇੱਕ ਹੋਰ ਗੱਲ ਦੱਸ ਦਿੰਦਾ 2018 ਦੇ ਵਿੱਚ ਚੋਣਾਂ ਹੋਈਆਂ ਸੀਗੀਆਂ ਪੰਚਾਇਤੀ ਇੱਕ ਵੀ ਸਰਪੰਚ ਨੇ ਕਿਸੇ ਵੀ ਪਾਰਟੀ ਦੇ ਸਿੰਬਲ ਤੇ ਸਰਪੰਚ ਜਾਂ ਮੈਂਬਰ ਨਹੀਂ ਲੜੇ ਪਰ ਕਾਨੂੰਨ ਇਹ ਕਹਿੰਦਾ ਜੇ ਉਹ ਮੰਗ ਲੈ ਤਾਂ ਮਨਾਂ ਨਹੀਂ ਕਰ ਸਕਦਾ ਫਿਰ ਉੱਥੇ ਦਿੱਕਤ ਪੈ ਜਾਂਦੀ ਹੈ ਬਹੁਤ ਸਾਰੇ ਪਿੰਡਾਂ ਨੇ ਮਤੇ ਪਾਏ ਕਿ ਜੇ ਕੋਈ ਸਰਪੰਚ ਕਿਸੇ ਪਾਰਟੀ ਦੇ ਸਿੰਬਲ ਤੇ ਲੜੂਗਾ ਸੀ ਉਹ ਤਾਂ ਬਾਈ ਘੱਟ ਕਰਾਂਗੇ ਸੋ ਇਹ ਗੱਲ ਨਿਬੇੜਨ ਵਾਸਤੇ ਅਸੀਂ ਪਹਿਲੇ ਕਹਿੰਦਾ ਤੁਸੀਂ ਲਾੜੀ ਆਪਣੇ ਮੰਝੇ ਤੇ ਜੱਗ ਤੇ ਜਾਂ ਜਿਹੜੇ ਵੀ ਲੋਕਲ ਚੋਣ ਨਿਸ਼ਾਨ ਨੇ ਉਹ ਤੁਹਾਨੂੰ ਮਿਲਣਗੇ ਜੇ ਕੋਈ ਇਹ ਜਾ ਵੀ ਹੈਗਾ ਲਾਇਲ ਹੈ ਪਾਰਟੀ ਦਾ ਸਰਪੰਚ ਬਣਨਾ ਪਰ ਮੈਂ ਦੱਸਣਾ ਮੈਂ ਕੀਦਾ ਆਪਣੇ ਪੋਸਟਰ ਜਦੋਂ ਛਾਪੂਗਾ ਹਰ ਜਗ੍ਹਾ ਲੋਕਲ ਚੋਣ ਨਿਸ਼ਾਨ ਮਿਲ ਗਿਆ ਉਹਨੂੰ ਮੰਝਾ ਪੋਸਟਰ ਮੰਝੇ ਵਾਲੇ ਛਾਪੂਗਾ ਤਾਂ ਉੱਥੋਂ ਆਪਣੇ ਅਡੇਲੀ ਟਰਨਿੰਗ ਫੋਟੋ ਲਾਸਾ ਇਦਰੇ ਹੀ ਪਤਾ ਲੱਗ ਜਾਊਗਾ ਕਿ ਉਹ ਉਹ ਕਿਹੜੀ ਪਾਰਟੀ ਦਾ ਹੈ ਉਹਨੂੰ ਨੁਕਸਾਨ ਹੁੰਦਾ ਵੋਟਾਂ ਜੀ ਉਹਨੂੰ ਫਾਇਦਾ ਹੁੰਦਾ ਉਹਦੀ ਮਰਜ਼ੀ ਹੈ